ਕੁਝ ਦਿਨ ਪਹਿਲਾਂ ਵੈਸਟ ਬੰਗਾਲ ਤੋਂ ਆਏ ਯਾਤਰੀਆਂ ਨਾਲ ਈ-ਰਿਕਸ਼ਾ ਚਾਲਕਾਂ ਵੱਲੋਂ ਲੁੱਟ-ਖੋਹ ਕੀਤੀ ਗਈ ਸੀ, ਜਿਸ ਵਾਰਦਾਤ ਨੂੰ ਸੁਲਝਾਉਂਦੇ ਹੋਏ ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਈ-ਰਿਕਸ਼ਾ ਚਾਲਕ ਨੂੰ ਕਾਬੂ ਕਰਕੇ ਵੈਸਟ ਬੰਗਾਲ ਦੇ ਯਾਤਰੂਆਂ ਦੇ ਹਵਾਲੇ ਉਹਨਾਂ ਦਾ ਸਮਾਨ ਕਰ ਦਿੱਤਾ ਹੈ। ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਤੇ ਨਾਲ ਹੀ ਪੁਲਿਸ ਇਹਨਾਂ ਆਰੋਪੀਆਂ ਦੇ ਖਿਲਾਫ ਕਾਰਵਾਈ ਕਰਕੇ ਅੱਗੇ ਦੀ ਜਾਂਚ ਵਿੱਚ ਜੁਟ ਗਈ ਹੈ।
28 ਦਸੰਬਰ ਨੂੰ ਬੀ-ਡਿਵੀਜ਼ਨ ਏਰੀਆ 'ਚ ਇੱਕ ਈ-ਰਿਕਸ਼ਾ ਦੇ ਉੱਤੇ ਸਵਾਰ ਤਿੰਨ ਯਾਤਰੂ ਸੀਗੇ, ਜਿਹੜੇ ਪਿਲਗ੍ਰਿਮ ਤੇ ਆਏ ਸੀ ਬੰਗਾਲ ਤੋਂ, ਔਰ ਉਹਨਾਂ ਨਾਲ ਬੜੀ ਮੰਦਭਾਗੀ ਘਟਨਾ ਹੋਈ ਸੀ ਕਿ ਉਹਨਾਂ ਨੂੰ ਕਿਤੇ ਸੁਨਸਾਨ ਜਗ੍ਹਾ ਤੇ ਜਾ ਕੇ ਈ-ਰਿਕਸ਼ਾ 'ਚ ਜਿਹੜਾ ਸਵਾਰ ਸੀਗਾ ਚਾਲਕ, ਉਹਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਹਨਾਂ ਨੂੰ ਲੁੱਟ ਲਿਆ ਸੀ, ਰੌਬ ਕਰ ਲਿਆ ਸੀ। ਤੋ ਅਸੀਂ ਇਹਨੂੰ ਚੀਜ਼ ਨੂੰ ਬਹੁਤ ਸੈਂਸਿਟਿਵਲੀ ਲੈਂਦੇ ਹੋਏ ਦੋ ਮੁਲਜ਼ਮ ਉਹਦੇ ਚੋਂ ਗ੍ਰਿਫਤਾਰ ਕਰ ਲਏ ਸੀ ਔਰ ਸਾਰੀਆਂ ਬਿਲੋਂਗਿੰਗਸ ਉਹਨਾਂ ਦੇ, ਸਾਰੇ ਜੋ ਵੀ ਉਹਨਾਂ ਦੇ ਬੈਗ ਸੀਗੇ, ਉਹਨਾਂ ਦੇ ਸੂਟਕੇਸ ਸੀ, ਸਾਰੇ ਉਹ ਲੈ ਗਏ ਸੀ ਜਿਹੜੇ ਰੌਬ ਕਰਕੇ, ਔਰ ਮੋਬਾਈਲ ਫੋਨ ਤੇ ਕੈਸ਼, ਔਰ ਕੁਝ ਕੈਸ਼ ਉਹਨਾਂ ਨੇ ਜਾ ਕੇ ਉਹਨਾਂ ਦੇ ਪੇਟੀਐਮ ਚੋਂ ਕਢਾ ਲਿਆ ਸੀ ਅਕਾਊਂਟ ਦੇ ਵਿੱਚੋਂ। ਉਹ ਸਾਰੇ ਦਾ ਸਾਰਾ ਕੈਸ਼, 36,000 ਰੁਪਇਆ, ਤਿੰਨੋਂ ਮੋਬਾਈਲ, ਚਾਰ ਮੋਬਾਈਲ ਫੋਨ ਸੀ ਉਹਨਾਂ ਦੇ, ਇੱਕ ਇਨਸਾਨ ਕੋਲ ਦੋ ਸੀਗੇ, ਤੋਂ ਚਾਰ ਮੋਬਾਈਲ ਫੋਨ ਔਰ ਸਾਰੇ ਬੈਗੇਜ ਜੋ ਬਿਲੋਂਗਿੰਗ ਸੀ, ਉਹ ਸਾਰੀਆਂ ਪੁਲਿਸ ਨੇ ਰਿਕਵਰ ਕਰਕੇ ਸਪੁਰਦਾਰੀ ਅਸੀਂ ਅੱਜ ਕਰਵਾ ਕੇ ਉਹਨਾਂ ਨੂੰ ਮੈਂ ਖੁਦ ਹੈਂਡਓਵਰ ਕੀਤੀ ਹੈ ਔਰ ਉਹ ਬੜੇ ਖੁਸ਼ ਹੋਏ ਆ। ਮੈਂ ਇਸ ਗੱਲ ਦੀ ਵਚਨਬੱਧ ਹਾਂ ਅਸੀਂ ਕਿ ਅਸੀਂ ਪੰਜਾਬ ਦੇ ਵਿੱਚ ਔਰ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਜਿਹੜੇ ਵੀ ਯਾਤਰੂ ਆ ਰਹੇ ਨੇ, ਉਹਨਾਂ ਦੀ ਸੁਰੱਖਿਆ ਸਾਡਾ ਫਸਟ ਪ੍ਰਾਇਓਰਟੀ ਹੈ ਔਰ ਇਸੇ ਤਰ੍ਹਾਂ ਜਿਹੜੀ ਪੁਲਿਸ ਟੀਮ ਨੇ ਅੱਛਾ ਕੰਮ ਕੀਤਾ, ਉਹਨਾਂ ਨੂੰ ਵੀ ਇਨਾਮ ਦਿੱਤਾ ਜਾ ਰਿਹਾ ਹੈ।
मैं कोलकाता से आया था अमृतसर गोल्डन टेम्पल घूमने। हम यहाँ 28 तारीख की मॉर्निंग में उतरे, जो कि 12:30 बजे के करीब में। हमने ई रिक्शा लिया। हम अपने दो साथियों के साथ आए थे, दीपक राउत एंड राहुल राम। हम ई रिक्शा में ट्रैवल कर रहे थे गोल्डन टेम्पल के लिए। उन्होंने हमें ईस्ट मोहन नगर ले जाकर, हम दातर लगाकर हमारा सारा कुछ लूट लिया। वो तीन बंदे थे। उसके बाद हम नेक्स्ट मॉर्निंग punjab police के बी डिवीजन थाने में पहुंचे, जहां के एसएचओ साहब श्री सुखबीर सिंह सर ने और उनकी टीम श्री अमरजीत सर ने बहुत मदद की हमारी और उनके टीम में जगरूप सर और बहुत लोगों ने हमें बहुत मदद करा और हमारा सारा कुछ रिकवर करके दिया, जिसके लिए मैं punjab police commissioner Shri Bhullar साहब का बहुत बहुत आभारी हूँ और मैं बहुत खुश हूँ।
ਕੁਝ ਦਿਨ ਪਹਿਲਾਂ ਵੈਸਟ ਬੰਗਾਲ ਤੋਂ ਆਏ ਯਾਤਰੀਆਂ ਨਾਲ ਈ-ਰਿਕਸ਼ਾ ਚਾਲਕਾਂ ਵੱਲੋਂ ਲੁੱਟ-ਖੋਹ ਕੀਤੀ ਗਈ ਸੀ, ਜਿਸ ਵਾਰਦਾਤ ਨੂੰ ਸੁਲਝਾਉਂਦੇ ਹੋਏ ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਈ-ਰਿਕਸ਼ਾ ਚਾਲਕ ਨੂੰ ਕਾਬੂ ਕਰਕੇ ਵੈਸਟ ਬੰਗਾਲ ਦੇ ਯਾਤਰੂਆਂ ਦੇ ਹਵਾਲੇ ਉਹਨਾਂ ਦਾ ਸਮਾਨ ਕਰ ਦਿੱਤਾ ਹੈ। ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਤੇ ਨਾਲ ਹੀ ਪੁਲਿਸ ਇਹਨਾਂ ਆਰੋਪੀਆਂ ਦੇ ਖਿਲਾਫ ਕਾਰਵਾਈ ਕਰਕੇ ਅੱਗੇ ਦੀ ਜਾਂਚ ਵਿੱਚ ਜੁਟ ਗਈ ਹੈ।
ਕੁਝ ਦਿਨ ਪਹਿਲਾਂ ਵੈਸਟ ਬੰਗਾਲ ਤੋਂ ਆਏ ਯਾਤਰੀਆਂ ਨਾਲ ਈ-ਰਿਕਸ਼ਾ ਚਾਲਕਾਂ ਵੱਲੋਂ ਲੁੱਟਖੋਹ ਕੀਤੀ ਗਈ ਸੀ, ਜਿਸ ਵਾਰਦਾਤ ਨੂੰ ਸੁਲਝਾਉਂਦੇ ਹੋਏ ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਈ-ਰਿਕਸ਼ਾ ਚਾਲਕ ਨੂੰ ਕਾਬੂ ਕਰਕੇ ਵੈਸਟ ਬੰਗਾਲ ਦੇ ਯਾਤਰੂਆਂ ਦੇ ਹਵਾਲੇ ਉਹਨਾਂ ਦਾ ਸਮਾਨ ਕਰ ਦਿੱਤਾ ਹੈ। ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਤੇ ਨਾਲ ਹੀ ਪੁਲਿਸ ਇਹਨਾਂ ਆਰੋਪੀਆਂ ਦੇ ਖਿਲਾਫ ਕਾਰਵਾਈ ਕਰਕੇ ਅੱਗੇ ਦੀ ਜਾਂਚ ਵਿੱਚ ਜੁਟ ਗਈ ਹੈ।